ਇਸ ਲਈ ਇੱਕ ਸਾਲ ਤੋਂ ਹੀ ਤਕਰੀਬਨ ਚੱਲ ਰਿਹਾ ਜੀ ਕਿਉਂਕਿ ਇਹ ਸਮੱਸਿਆ ਵੇਖੀ ਗਈ ਸੀ ਕਿ ਪਾਰਕਿੰਗ ਜਦੋਂ ਅਜੇ ਸ਼ੁਰੂ ਵੀ ਨਹੀਂ ਸੀ ਹੋਈ ਉੱਥੇ ਸ਼ਿਦਾਸਾ ਵੇਲੇ ਤੇ ਉਹ ਪਾਰਕਿੰਗ ਦੀ ਹੀ ਸਮੱਸਿਆ ਵੇਖੀ ਕਿ ਹੈ ਗਿਆ ਤੇ ਇਹ ਭਾਈ ਸਾਹਿਬ ਭਾਈ ਗੁਰਕਬਾਲ ਸਿੰਘ ਜਿਹੜੇ ਬੀਬੀ ਕੋਲਾ ਜੀ ਵਾਲੇ ਨੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਸਾ ਇੱਕ ਪਾਰਕਿੰਗ ਜਿਹੜੀ ਅਲੱਗ ਹੋਣੀ ਚਾਹੀਦੀ ਆ ਜਿਹੜੀ ਸੰਗਤ ਨੂੰ ਸਹੂਲਤ ਦੇਵੇ ਇੱਕ ਦਿਨ ਐਤਵਾਰ ਵਾਸਤੇ ਮੰਨ ਗਏ ਕਿ ਐਤਵਾਰ ਅਸੀਂ ਇੱਥੇ ਫ੍ਰੀ ਪਾਰਕਿੰਗ ਲਾ ਸਕਦੇ ਹਾਂ ਔਰ ਉਦੋਂ ਦੀ ਹੀ ਤਕਰੀਬਨ ਇੱਥੇ ਜਿਹੜੀ ਫ੍ਰੀ ਪਾਰਕਿੰਗ ਚੱਲ ਰਹੀ ਹੈ ਔਰ ਸੰਗਤਾਂ ਨੂੰ ਬਹੁਤ ਸਹੂਲਤ ਹੋ ਗਈ ਹੈ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਆਲਮੋਸਟ 160 ਦੇ ਕਰੀਬ ਜੜੀਆਂ ਗੱਡੀਆਂ ਇੱਥੇ ਲੱਗ ਜਾਂਦੀਆਂ 700 ਦੇ ਕਰੀਬ ਮੋਟਰਸਾਈਕਲ ਲੱਗ ਜਾਂਦਾ ਹੈ ਜੀ ਬਿਲਕੁਲ ਜੀ ਬਿਲਕੁਲ ਫੈਕਟਰੀ ਉਹਨਾਂ ਨੇ ਇੱਕ ਦਿਨ ਵਾਸਤੇ ਗੁਰੂ ਦੇ ਲਿਖੇ ਲਾਈ ਦਿੱਤੀ ਹੋਈ ਹੈ ਜੀ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਪਾਰਕਿੰਗ ਦਾ ਟਾਈਮ ਹੈ ਔਰ ਸਵੇਰੇ 6 ਵਜੇ ਹੀ ਗੱਡੀਆਂ ਆਉਣੀਆ ਸ਼ੁਰੂ ਹੋ ਜਾਂਦੀਆਂ ਆ ਆਲਮੋਸਟ ਜਦੋਂ ਤੱਕ ਦੁਪਹਿਰਾ ਸਾਹਿਬ ਸ਼ੁਰੂ ਹੁੰਦਾ ਹੈ ਔਰ ਇਹ ਫੈਕਟਰੀ ਜਿਹੜੀ ਹੈ ਫੁੱਲ ਹੋ ਚੁੱਕੀ ਹੁੰਦੀ ਹੈ ਗੱਡੀਆਂ ਦੇ ਨਾਲ ਤੇੰਦੇ ਦੇ ਕਰੀਬ ਜਿਹੜੇ ਆ ਉਹ ਬੈਟਰੀ ਰਿਕਸ਼ਾ ਲਗਾਏ ਗਏ ਨੇ ਤਾਂ ਕਿ ਜਿਹੜੀ ਸੰਗਤ ਇੱਥੇ ਪਾਰਕਿੰਗ ਲਾ ਕੇ ਚਲੇ ਜਾਂਦੀ ਆ ਉਹਨਾਂ ਨੂੰ ਉੱਥੇ ਵੀ ਜਾਂਦਿਆਂ ਜਾਂਦਿਆਂ ਮਿਲਕੀ 6:00 ਸਾਹਿਬ ਤੱਕ ਤੁਰ ਕੇ ਨਾ ਜਾਣਾ ਪਵੇ खालसा वाही गुरुटी की फते। ਅਸੀਂ ਅਸਾਂ ਮੌਜੂਦਾ ਗੁਰਦੁਆਰਾ ਸ਼ਹੀਗੰਗ ਸਾਹਿਬ ਜਿਹਦੇ ਬਿਲਕੁਲ ਬਾਹਰ ਤੇ ਦੱਸ ਜੀਏ ਕਿ ਗੁਰੂ ਦੀ ਪਿਆਰੀ ਫੌਜ ਵੱਲੋਂ ਗੁਰੂ ਦੀ ਪਿਆਰੀ ਸੰਗਤ ਵੱਲੋਂ ਅੱਜ ਜਿਹੜੀ ਇੱਕ ਸੇਵਾ ਬੜੀ ਵਿਲੱਖਣ ਸੇਵਾ ਜਿਹੜੀ ਸੰਭਾਲੀ ਜਾ ਰਹੀ ਆ ਤਾਂ ਅੱਜ ਅਸੀਂ ਜਿੱਥੇ ਮੌਜੂਦ ਆ ਇੱਕ ਫੈਕਟਰੀ ਆ ਨਾ ਕਿ ਇੱਕ ਪਾਰਕਿੰਗ ਪਰ ਉੱਥੇ ਜਿਹੜਾ ਫਰੀ ਦੇ ਵਿੱਚ ਜਿਹੜੀਆਂ ਸੰਗਤਾਂ ਦੂਦਰਾਜੇ ਤੋਂ ਪਹੁੰਚਿਆ ਨੇ ਗੁਰਦੁਆਰਾ ਸ਼ਹੀਗੰਗ ਸਾਹਿਬ ਵਿਖੇ ਤਾਂ ਉਹਨਾਂ ਦੀਆਂ ਗੱਡੀਆਂ ਪਾਰਕ ਰਹੀਆਂ ਜਾ ਰਹੀਆਂ ਤਾਂ ਇਹ ਜਿਹੜੇ ਸਿੰਘ ਹੈਗੇ ਨੇ ਇਹਨਾਂ ਵੱਲੋਂ ਜਿਹੜੀ ਆ ਸੇਵਨ ਬਾਈ ਜਾ ਰਹੀ ਆ ਤਾਂ ਇਹਨਾਂ ਦੇ ਨਾਲ ਗੱਲ ਵੀ ਕਰਾਂਗੇ ਵਾਹਿਗੁਰੂ ਜੀ ਤੋਂ ਗੁਰਦੁਆਰਾ ਸ਼ਹੀਦ ਗੰਸਾ ਪਹੁੰਚਦੀ ਆ ਖਾਸ ਕਰਕੇ ਸ਼ਨੀ ਤੇ ਇਤਵਾਰ ਤਾਂ ਟ੍ਰੈਫਿਕ ਦੀ ਕਾਫੀ ਸਮੱਸਿਆ ਹੁੰਦੀ ਆ ਕਿਉਂਕਿ ਸੜਕਾਂ ਛੋਟੀਆਂ ਨੇ ਤੇ ਪਾਰਕਿੰਗ ਬਹੁਤ ਘੱਟ ਹੈਗੀ ਆ ਤਾਂ ਇਹ ਜਿਹੜੀ ਫੈਕਟਰੀ ਹੈਗੀ ਆ ਕਿ ਇੱਥੇ ਤੁਸੀਂ ਸੇਵਨ ਬਾ ਰਹੇ ਹੋ ਸਾਰੀ ਮਤਲਬ ਜਿਸ ਤਰੀਕੇ ਨਾਲ ਗੱਡੀਆਂ ਪਾਕ ਕੀਤੀਆਂ ਜਾ ਰਹੀਆਂ ਹਾਂਜੀ ਵੀਰ ਜੀ ਇਹ ਪਿਛਲੇ 1 ਸਾਲ ਤੋਂ ਹੀ ਤਕਰੀਬਨ ਚੱਲ ਰਿਹਾ ਜੀ ਕਿਉਂਕਿ ਇਹ ਸਮੱਸਿਆ ਵੇਖੀ ਗਈ ਸੀ ਕਿ ਪਾਰਕਿੰਗ ਜਦੋਂ ਅਜੇ ਸ਼ੁਰੂ ਵੀ ਨਹੀਂ ਸੀ ਹੋਈ ਉੱਥੇ ਸ਼ਿਦਾਸਾ ਵੇਲੇ ਤੇ ਉਹ ਪਾਰਕਿੰਗ ਦੀ ਸਮੱਸਿਆ ਵੇਖੀ ਕਿ ਹੈਗਾ ਤੇ ਭਾਈ ਸਾਹਿਬ ਭਾਈ ਗੁਰਕਬਾਲ ਸਿੰਘ ਜਿਹੜੇ ਬੀਬੀ ਕੋਲਾ ਜੀ ਵਾਲ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਸਾਕ ਇੱਕ ਪਾਰਕਿੰਗ ਜਿਹੜੀ ਅਲੱਗ ਹੋਣੀ ਚਾਹੀਦੀ ਆ ਜਿਹੜੀ ਸੰਗਤ ਨੂੰ ਸਹੂਲਤ ਦੇਵੇ ਫਿਰ ਇਹ ਜਿਹੜਾ ਸ਼ੈਲਰ ਸੀ ਜੀ ਇੱਕ ਏ ਮਨਿੰਦਰ ਸਿੰਘ ਚੱਠਾ ਜੀ ਉਹਨਾਂ ਦਾ ਸ਼ੈਲਰ ਹੈ ਉਹਨਾਂ ਨਾਲ ਗੱਲ ਕੀਤੀ ਔਰ ਉਹ ਇੱਕ ਦਿਨ ਐਤਵਾਰ ਦਾਸਤੇ ਮੰਨ ਗਏ ਕਿ ਐਤਵਾਰ ਅਸੀਂ ਇੱਥੇ ਫ੍ਰੀ ਪਾਰਕਿੰਗ ਲਾ ਸਕਦੇ ਹਾਂ ਔਰ ਉਦੋਂ ਦੀ ਹੀ ਤਕਰੀਬਨ ਇੱਥੇ ਜਿਹੜੀ ਫ੍ਰੀ ਪਾਰਕਿੰਗ ਚੱਲ ਰਹੀ ਹੈ ਔਰ ਸੰਗਤਾਂ ਨੂੰ ਬਹੁਤ ਸਹੂਲਤ ਹੋ ਗਈ ਹੈ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਆਲਮੋਸਟ 160 ਦੇ ਕਰੀਬ ਜੜੀਆਂ ਗੱਡੀਆਂ ਇੱਥੇ ਲੱਗ ਜਾਂਦੀਆਂ 700 ਦੇ ਕਰੀਬ ਮੋਟਰਸਾਈਕਲ ਲੱਗ ਜਾਂਦਾ ਜੀ ਔਰ ਸੰਗਤ ਨੂੰ ਇੰਨੀ ਸਹੂਲਤ ਆ ਕਿ ਉਹਨਾਂ ਨੂੰ ਪਤਾ ਹੈ ਕਿ ਇੱਥੇ ਬੜੀ ਸੇਫ ਥਾਂ ਤੇ ਗੱਡੀਆਂ ਲੱਗੀਆਂ ਤੁਸੀਂ ਦੇਖ ਰਹੇ ਹੋ ਛੱਟ ਹੇ ਲੱਗੀਆਂ ਔ ਕਾਫੀ ਜ਼ਿਆਦਾ ਕਿਤਨਾ ਕਿਤੇ ਦਿੱਕਤ ਵੀ ਆਉਂਦੀ ਜਦੋਂ ਆਪਣੇ ਪੱਧਰ ਤੇ ਉੱਤੇ ਸਾਰਿਆਂ ਨੂੰ ਸੇਵਾ ਕਰਨੀ ਪਵੇ ਕਿਉਂਕਿ ਇੱਕ ਜਿਹੜੀ ਹੁੰਦੀ ਸੰਸਥਾ ਦੇ ਅਧੀਨ ਕੀਤਾ ਜਾਵੇ ਤਾਂ ਉਹ ਚ ਕਾਫੀ ਆਸਾਨੀ ਹੁੰਦੀ ਆ ਤਾਂ ਫਿਰ ਮੈਨੇਜ ਕਿੱਦਾਂ ਕਰਦੇ ਹਾਂ ਇੱਥੇ ਭਾਈ ਸਾਹਿਬ ਭਾਈ ਗੁਰਕਵਾਲ ਸਿੰਘ ਜੀ ਵੱਲੋਂ ਇਹ ਸਾਰੀ ਮੈਨੇਜਮੈਂਟ ਆ ਔਰ ਇੱਥੇ ਦੀ ਮੈਨੇਜਮੈਂਟ ਜਿਹੜੀ ਆ ਸਾਡੇ ਮਨਿੰਦਰ ਮਨਦੀਪ ਸਿੰਘ ਜੀ ਭੋਲੂ ਵੀਰ ਜੀ ਇਹਨਾਂ ਦੇ ਅੰਡਰ ਸਾਰੀ ਚੱਲ ਰਹੀ ਹੈ ਜੀ ਇਹਨਾਂ ਦੇ ਅੰਡਰ ਤਕਰੀਬਨ 25 ਦੇ ਕਰੀ ਬਲੰਟੀ ਵਲੰਟੀਅਰ ਨੇ ਜਿਹੜੇ ਸਾਰੇ ਮੈਨੇਜ ਕਰਦੇ ਨੇ ਔਰ ਬੜੇ ਤਰੀਕੇ ਨਾਲ ਸਿਸਟਮੈਟਿਕ ਤਰੀਕੇ ਨਾਲ ਕੀਤਾ ਜਾਂਦਾ ਕਿ ਇੱਕ ਇਹ ਸਾਰੇ ਸ਼ੈਲਰ ਨੂੰ ਅਸੀਂ 4-5 ਭਾਗਾਂ ਵਿੱਚ ਵੰਡ ਲਿਆ ਹੋਇਆ ਔਰ ਪਹਿਲੇ ਇੱਕ ਭਾਗ ਨੂੰ ਕੰਪਲੀਟ ਕੀਤਾ ਜਾਂਦਾ ਫਿਰ ਦੂਸਰੇ ਨੂੰ ਫਿਰ ਤੀਸਰੇ ਨੂੰ ਫਿਰ ਚੌਥੇ ਨੂੰ ਤਾਂ ਕਿ ਕੋਈ ਵੀ ਪਰੇਸ਼ਾਨੀ ਨਾ ਆਵੇ ਔਰ ਬਾਕੀ ਗਾਈਡੈਂਸ ਜਿਹੜੀ ਆ ਉਹ ਸਾਨੂੰ ਪਾਇਸਾ ਪਾਇ ਗੁਰਗਬਾਲ ਸਿੰਘ ਜੀ ਵੱਲੋਂ ਜਾਂ ਮਨਿੰਦਰ ਸਿੰਘ ਛੱਟਾ ਜੀ ਵੱਲੋਂ ਉਹਨਾਂ ਵੱਲੋਂ ਮਿਲਦੀਆਂ ਰਹਿੰਦੀਆਂ ਉਸ ਉਸ ਤਰੀਕੇ ਨਾਲ ਗੱਲ ਚੱਲਦੀ ਰਹਿੰਦੀ ਸਾਰੀ ਜੀ ਜੇਕਰ ਅਸੀਂ ਗੱਲ ਕਰੀਏ ਸਵੇਰ ਤੋਂ ਲੈ ਕੇ ਤਾਂ ਕਿੰਨੇ ਵਜੇ ਤੱਕ ਜਿਹੜੀ ਆ ਪੂਰੀ ਪਾਰਕਿੰਗ ਫੁੱਲ ਹੋ ਜਾਂਦੀ ਕਿਉਂਕਿ ਪਾਰਕਿੰਗ ਕਹਾਂਗੇ ਫੈਕਟ ਹਈ ਹੈ ਬਿਲਕੁਲ ਜੀ ਬਿਲਕੁਲ ਫੈਕਟਰੀ ਉਹਨਾਂ ਨੇ ਇੱਕ ਦਿਨ ਵਾਸਤੇ ਗੁਰੂ ਦੇ ਲਖੇ ਲਾਈ ਦਿੱਤੀ ਹੋਈ ਹੈ ਜੀ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਪਾਰਕਿੰਗ ਦਾ ਟਾਈਮ ਹੈ ਔਰ ਸਿਰੇ 6 ਵਜੇ ਹੀ ਗੱਡੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਆਲਮੋਸਟ ਜਦੋਂ ਤੱਕ ਦੁਪਹਿਰ ਸਾਹਬ ਸ਼ੁਰੂ ਹੁੰਦਾ ਹੈ ਔਰ ਇਹ ਫੈਕਟਰੀ ਜਿਹੜੀ ਹੈ ਫੁੱਲ ਹੋ ਚੁੱਕੀ ਹੁੰਦੀ ਹੈ ਗੱਡੀਆਂ ਦੇ ਨਾਲ ਤੁਸੀਂ ਵੀ ਹੁਣ ਦੇਖ ਰਹੇ ਹੋ ਕਿ ਅਸਲੇ 12:30 1 ਵਜੇ ਦਾ ਟਾਈਮ ਹੋਏਗਾ ਔਰ ਇਹ ਗੱਡੀ ਜਿਹੜੀਆਂ ਸਾਰੀਆਂ ਲੱਗ ਚੁੱਕੀਆਂ ਇੱਥੇ ਫਿਰ ਵੀ ਅਸੀਂ ਮਨਾ ਨਹੀਂ ਕਰੀਦਾ ਕੁਝ ਕੁਝ ਜਗ੍ਹਾ ਜਿਹੜੀ ਹੈ ਬਚਾ ਕੇ ਕਿਸੇ ਵੇਲੇ ਰੱਖ ਲਈਦੀ ਹੈ ਕਿ ਜਿਹੜੀ ਕੋਈ ਨਾ ਕੋਈ ਇੱਕ ਜਿਹੜਾ ਅਖੀਰ ਤੇ ਕੋਈ ਗੱਡੀ ਆਂਦੀ ਆ ਔਰ ਉਹ ਵੀ ਨਰਾਸ਼ ਹੋ ਕੇ ਨਾ ਜਾਵੇ ਉਹਨਾਂ ਦੀ ਗੱਡੀਆਂ ਵੀ ਇੱਥੇ ਲੱਗ ਜਾਂਦੀਆਂ ਸਾਰੀਆਂ ਜੀ ਕਿਉਂਕਿ ਵੈਸੇ ਸ਼੍ਰੀ ਅਮਰ ਸਾਹਿਬ ਕਰਕੇ ਗੁਰੂ ਘਰਾਂ ਦੇ ਨੇੜੇ ਹੋਣ ਕਰਕੇ ਸੰਗਤਾਂ ਵੱਲੋਂ ਜਿੱਦਾਂ ਤੁਸੀਂ ਸੇਵਾ ਨਿਭਾ ਰਹੇ ਹੋ ਕਿੰਨੀ ਕੁ ਖੁਸ਼ੀ ਪ੍ਰਾਪਤ ਹੁੰਦੀ ਹੈ ਕਿ ਇਹ ਕੰਮ ਵੀ ਸਾਡੇ ਲੇਖੇ ਲੱਗੇ ਨੇ ਭਾਈ ਅਮਰ ਸਾਹਿਬ ਤੇ ਹੈ ਹੀ ਗੁਰੂ ਦਾ ਔਰ ਮੇਰੇ ਖਿਆਲ ਵਿੱਚ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲੈਣ ਲਈ ਨਾ ਇੱਥੇ ਸਾਰੇ ਜਾਣੇ ਦਰਸਦੇ ਆ ਜੀ ਤੁਸੀਂ ਦੇਖਿਆ ਹੋਣਾ ਕੱਲ ਪਰਸੋਂ ਵੀ ਇੱਕ ਗ੍ਰੈਜੂਏਟ ਕੁੜੀ ਜਿਹੜੀ ਆ ਉਹ ਥੱਲੇ ਕੂੜਾ ਚੁੱਕਣ ਦੀ ਸੇਵਾ ਕਰਦੀ ਪਈ ਆ ਮੈਂ ਕਿਹੇ ਤਰੀਕੇ ਨਾਲ ਵੀ ਸੇਵਾ ਜਿਹੜੀ ਆ ਬਾਬਾ ਜੀ ਦੇ ਚਰਨਾਂ ਵਿੱਚ ਲੱਗੇ ਇਸ ਚੀਜ਼ ਨੂੰ ਸਾਰੇ ਦਰਸ ਦੇਣੇ ਇੱਥੇ ਕਿਉਂਕਿ ਖੁਸ਼ੀਆਂ ਬੜੀਆਂ ਮਿਲ ਰਹੀਆਂ ਨੇ ਕਿ ਇਹ ਖੁਸ਼ੀਆਂ ਲੈਣ ਵਾਸਤੇ ਸਾਰੇ ਵਲੰਟੀਅਰ ਦੇਖੋ ਸਾਰੇ ਆਪ ਆਪਣੇ ਕਾਰੋਬਾਰਾਂ ਵਾਲੇ ਨੇ ਔਰ ਫਿਰ ਵੀ ਐਤਵਾਰ ਦਾ ਪੂਰਾ ਦਿਨ ਉਹ ਇੱਥੇ ਸਾਡੇ ਨਾਲ ਬਿਤਾਉਂਦੇ ਨੇ ਅਸੀਂ ਸਾਰੇ ਇੱਥੇ ਇਕੱਠੇ ਹੋਈਦਾ ਆ ਇਹ ਸਿਰਫ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਲੈਣ ਵਾਸਤੇ ਕੀਤਾ ਜਾ ਰਿਹਾ ਹੈ ਸਰ ਕਿਸੇ ਗੱਲ ਤੇ ਆ ਲੱਗਾ ਸੀਗਾ ਕਿ ਜੇਕਰ ਅਸੀਂ ਗੱਲ ਕਰੀਏ ਤੁਹਾਡੇ ਸਾਰੇ ਵਲੰਟੀਅਰਸ ਦੀ ਤਾਂ ਵੱਖ-ਵੱਖ ਕਾਰੋਬਾਰ ਨਾਲ ਸੰਬੰਧਿਤ ਹੋਵੋਗੇ ਤਾਂ ਕਿਹੜੇ-ਕਿਹੜੇ ਕਾਰੋਬਾਰ ਜਿਹੜੇ ਅੱਜ ਦੇ ਦਿਨ ਛੱਡੇ ਜਾਂਦੇ ਨੇ ਇਸ ਖਾਸ ਕਰਕੇ ਸੇਵਾ ਵਾਸਤੇ ਵੀਰ ਜੀ ਕਈ ਕਾਰੋਬਾਰ ਨੇ ਜਿਸਾਂ ਕਿਸੇ ਦਾ ਪ੍ਰਾਪਰਟੀ ਦਾ ਕਾਰੋਬਾਰ ਹੈ ਜੀ ਕੋਈ ਸੁਨਿਆਰਿਆਂ ਦਾ ਕੰਮ ਕਰ ਨੇ ਸਾਰਿਆਂ ਨੂੰ ਇੱਕ ਖੁਸ਼ੀ ਮਿਲਦੀ ਆ ਕਿ ਇੱਕ ਦਿਨ ਪੂਰਾ ਜਿਹੜਾ ਵਾ ਉਹ ਇਸ ਲੇਖੇ ਲਾਇਆ ਜਾਵੇ ਤਾਂ ਕਿ ਬਾਬਾ ਦੀਪ ਸਿੰਘ ਜੀ ਦੀਆਂ ਕਿਸੇ ਤੱਕ ਨਾ ਖੁਸ਼ੀਆਂ ਝੋਲੀਆਂ ਵਿੱਚ ਪੈ ਜਾਣ ਜੀ ਇਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਕੀ ਹੋਰ ਕਿਹੜੀ ਸੇਵਾ ਜਿਹੜੀ ਇੱਥੇ ਨਿਭਾ ਰਿਓ ਕਿਉਂਕਿ ਪਾਰਕਿੰਗ ਤਾਂ ਜਿਹੜੀ ਸੰਗਤ ਆਉਂਦੀ ਆ ਉਹਨਾਂ ਵਾਸਤੇ ਪਾਰਕਿੰਗ ਫ੍ਰੀ ਕੀਤੀ ਹੋਈ ਆ ਇੰਨੇ ਵੱਡੇ ਪੱਧਰ ਦੇ ਉੱਤੇ ਉਹ ਵੀ ਸ਼ਹਿਰ ਦੇ ਵਿੱਚ ਗੁਰੂ ਘਰ ਦੇ ਲਾਗੇ ਤੇ ਇਸ ਦੇ ਨਾਲ ਨਾਲ ਹੋਰ ਕਿਹੜੀ-ਕਿਹੜੀ ਸੇਵਾ ਨਿਭਾ ਰਹੇ ਹੋ ਮੇਰੇ ਚਾਹ ਦਾ ਲੰਗਰ ਜਿਹੜਾ ਆ ਉਹ ਸਵੇਰੇ 6 ਵਜੇ ਤੋਂ ਸ਼ੁਰੂ ਹੋ ਜਾਂਦਾ ਔਰ ਸ਼ਾਮ 6 ਵਜੇ ਤੱਕ ਲਗਾਤਾਰ ਚੱਲਦਾ ਔਰ ਚਾਹ ਵੀ ਕੱਲੀ ਸੁੱਕੀ ਚਾਹ ਨਹੀਂ ਪਈ ਜਾਂਦੀ ਜੀ ਦਾ ਰਸ ਹੁੰਦੇ ਨਾਲ ਦਾ ਬਿਸਕਟ ਹੁੰਦੇਗਾ ਮਠੀਆਂ ਹੁੰਦੀਆਂ ਇਸ ਤੋਂ ਇਲਾਵਾ ਸੰਗਤ ਦੀ ਸਹੂਲਤ ਵਾਸਤੇ ਇੱਥੇ ਬਾਥਰੂਮ ਦੇ ਡੇ ਬਣਾਏ ਗਏ ਆ ਦੋ ਔਰ ਜਰਨਲ ਨੁਕਾਰੇ ਲਗਾਏ ਗਏ ਨੇ ਤਾਂ ਕਿ ਸੰਗਤ ਜੇ ਫਰੀ ਹੋ ਕੇ ਵੀ ਇੱਥੋਂ ਜਾਣਾ ਜਾਵੇ ਔਰ ਆਪਣੇ ਉਹ ਫਰੀ ਹੋ ਕੇ ਵੀ ਜਾ ਸਕਦੀ ਆ ਇਸ ਤੋਂ ਇਲਾਵਾ ਆ ਬਾਹਰ 2 ਜਾਂ 3 ਦੇ ਕਰੀਬ ਜਿਹੜੇ ਆ ਉਹ ਬੈਟਰੀ ਰਿਕਸ਼ਾ ਲਗਾਏ ਗਏ ਨੇ ਤਾਂ ਕਿ ਜਿਹੜੀ ਸੰਗਤ ਇੱਥੇ ਪਾਰਕਿੰਗ ਲਾ ਕੇ ਚਲੇ ਜਾਂਦੀ ਆ ਉਹਨਾਂ ਨੂੰ ਉੱਥੇ ਵੀ ਜਾਂਦਿਆਂ ਜਾਂਦਿਆਂ ਮਿਲਕੀ ਸ਼ੇਡਾ ਸਾਹਿਬ ਤੱਕ ਤੁਰਕੇ ਨਾ ਜਾਣਾ ਪਵੇ ਉਹ ਜਿਹੜੀ ਆ ਉਥੋਂ ਬੈਟਰੀ ਰਿਕਸ਼ਾ 'ਚ ਬੈਠਣ ਸਾਹਮਣੇ ਔਰ ਸਿੱਧਾ ਸਿਜਦਾ ਸਾਹਿਬ ਉਤਰ ਜਾਣ ਇਹ ਸਾਰੀ ਜਿਹੜੀ ਸੇਵਾ ਭਾਈ ਸਾਹਿਬ ਭਾਈ ਗੁਰਗਬਾਦ ਸਿੰਘ ਜੀ ਵੱਲੋਂ ਬੀਬੀ ਕੋਲਾ ਜੀ ਅਪਲਾਈ ਕੇਂਦਰ ਵੱਲੋਂ ਇਹ ਨਿਰਵਗੰਤਾ ਸਾਹਿਤ ਅੱਜ ਤਕਰੀਬਨ ਇੱਕ ਸਾਲ ਹੋ ਚੱਲਿਆ ਬਿਲਕੁਲ ਨਿਰਵਗੰਤਾ ਸਾਥ ਚੱਲਦੀ ਪਈ ਆ ਜੀ ਕਿੰਨਾ ਕਮਾਨ ਫਕਰ ਮਹਿਸੂਸ ਹੁੰਦਾ ਕਿ ਸੇਵਾ ਕਰਕੇ ਵੀਰ ਜੀ ਤੁਹਾਡੇ ਵੀਰ ਤੁਹਾਡੇ ਵਰਗੇ ਵੀਰ ਜਦੋਂ ਸਾਡੇ ਕੋਲ ਆਉਂਦੇ ਨੇ ਔਰ ਸਾਨੂੰ ਇਹ ਚੀਜ਼ ਪੁੱਛਦੇ ਨੇ ਸਾਨੂੰ ਵੈਸੇ ਹੀ ਬਾਬਾ ਦੀਪ ਸਿੰਘ ਜੜੀਆਂ ਨਹੀਂ ਖੁਸ਼ੀਆਂ ਦੇ ਦਿੰਦੇ ਆ ਕਿ ਚਲੋ ਅਸਾਂਹੀਂ ਅਹੀਂ ਤੇ ਕਦੀ ਮੇਰੇ ਖਿਆਲ ਟੀਵੀ ਤੇ ਨਹੀਂ ਆਏ ਹੋਣੇ ਤੇ ਉਹ ਤੁਹਾਡੇ ਕਰਕੇ ਸਾਨੂੰ ਇਹ ਖੁਸ਼ੀਆਂ ਮਿਲਦੀਆਂ ਪਈਆਂ ਤੁਸੀਂ ਆਹ ਵੇਖੋ ਕਿ ਬਾਬਾ ਦੀਪ ਸਿੰਘ ਖੁਸ਼ੀਆਂ ਦੇਣ ਰਹੇ ਨਾ ਮੈਂ ਕਿਹਾ ਇਹ ਵੱਖਰੀ ਸਾਡੀ ਸੇਵਾ ਚੱਲਣ ਰਹੀ ਆ ਤੁਹਾਡੇ ਵਰਗੇ ਵੀਰ ਸਾਨੂੰ ਵੱਖਰੇ ਜਿਹੜੇ ਆ ਉਹ ਚੀਜ਼ ਵਿੱਚ ਕਰ ਰਹੇ ਨੇ ਔਰ ਬਹੁਤ ਖੁਸ਼ੀਆਂ ਆਏ ਵੀਰ ਜੀ ਨਕੀ ਇੱਕ ਦਿਨੀਆਂ ਜੇਕਰ ਸਾਰੀ ਸੰਗਤ ਇਹ ਚੀਜ਼ ਸੋਚੇ ਦਿਨ ਤੇ ਇੱਕ ਹੀ ਹੈਗਾ ਬਾਕੀ ਅਸੀਂ ਪੰਜ ਦਿਨ 6 ਦਿਨ ਕੰਮ ਕਰਦੇ ਆ ਜੇ ਇੱਕ ਦਿਨ ਅਸੀਂ ਸਾਰੇ ਜਣੇ ਇੱਥੇ ਕਰਕੇ ਸਹਾਯੋਗ ਦੇ ਕੇ ਭਾਈ ਸਾਹਿਬ ਜੀ ਨੂੰ ਮਨਿੰਦਰ ਸਿੰਘ ਚੱਠਾ ਜੀ ਨੂੰ ਸਹਾਯੋਗ ਦੇ ਕੇ ਤੇ ਉਹ ਸੰਗਤ ਦੀਆਂ ਖੁਸ਼ੀਆਂ ਲੈ ਲਈਏ ਤੇ ਮੇਰੇ ਖਿਆਲ ਵਿੱਚ ਜੇ ਸੰਗਤ ਖੁਸ਼ਾ ਤੇ ਬਾਬਾ ਦੀਪ ਸਿੰਘ ਜੀ ਆਪਣੇ ਆਪ ਖੁਸ਼ ਨੇ ਜਾਈ ਕਿਉਂਕਿ ਕਾਫੀ ਜ਼ਿਆਦਾ ਕਾਰੋਬਾਰ ਛੱਡਣਾ ਬੜਾ ਔਖਾ ਹੋ ਜਾਂਦਾ ਇੱਕ ਦਿਨ ਵੀ ਅਗਰ ਛੱਡਣਾ ਪਈਏ ਦੁਕਾਨਾਂ ਬਿਲਕੁਲ ਬੰਦ ਕਰਨੀਆਂ ਪੈ ਜਾਣ ਤਾਂ ਗੁਰੂ ਸਾਹਿਬ ਜੀ ਦੇ ਪਿੱਛੇ ਸਾਰਾ ਕੁਝ ਕੁਰਬਾਨ ਹੈ ਵੀਰ ਜੀ ਸੰਤੋਖ ਤੇ ਕਰੀ ਵੀ ਨਹੀਂ ਆਣਾ ਜ ਪਾ ਮੈਂ ਇਹ ਹਫਤਾ ਜਿਹੜਾ ਵਾ ਮਹੀਨੇ ਵਰਗਾ ਵੀ ਹੁੰਦਾ ਵਾ ਤੇ ਤਦ ਵੀ ਸੰਤੋਖ ਨਹੀਂ ਆਗਾ ਸੰਤੋਖ ਤੇ ਫਿਰ ਇਹੀ ਆ ਜੀ ਇੱਕ ਦਿਨ ਤੁਸੀਂ ਜੇਕਰ ਲਾਣਾ ਚਾਹੋ ਲੈ ਕੇ ਤੇ ਮੇਰੇ ਖਿਆਲ ਕੋਈ ਵੱਡੀ ਗੱਲ ਨਹੀਂ ਆ ਪਹਿਲਾਂ ਪਹਿਲਾਂ ਸਾਨੂੰ ਵੀ ਲੱਗਦਾ ਸੀ ਕਿ ਸ਼ਾਇਦ ਪੂਰਾ ਦਿਨ ਇਹ ਨਾਲ ਲੰਬਾ ਦਿਨ ਕਿਸ ਤਰ੍ਹਾਂ ਬਤੀਤ ਹੋਣਾ ਹੈ ਲੇਕਿਨ ਹੁਣ 12:30 1 ਵਜੇ ਤੱਕ ਤੇ ਸੰਗਤਾਂ ਦਾ ਆਮਦ ਹੀ ਨਹੀਂ ਰਹਿੰਦੀ ਆ ਕਿ ਪਤਾ ਨਹੀਂ ਲੱਗਦਾ ਦਿਨ ਕਿੱਥੇ ਚਲੇ ਜਾਂਦਾ ਔਰ ਜਦੋਂ ਦੁਪਹਿਰ ਦਾ ਸਾਬ ਖਤਮ ਹੁੰਦਾ ਲੱਗਦਾ ਹੈ 2 ਘੰਟੇ ਆ ਜੀ ਉਹਦੇ ਵਿੱਚ ਅਸੀਂ ਸਾਰੀ ਜਿਹੜੀ ਚੀਜ਼ ਥੋੜੇ ਮੋਰਸਲ ਸੈਟ ਕਰਕੇ ਨਹੀਂ ਲੱਗੇ ਹੁੰਦੇ ਉਹ ਹੀ ਸੈਟ ਕਰਕੇ ਦਾ ਆ ਦੇਦੇ ਔਰ ਉਸ ਤੋਂ ਬਾਅਦ 4 ਵੇ ਦੇ ਕਰੀਬ ਫੇਰ ਸੰਗਤ ਆਣੀ ਸ਼ੁਰੂ ਹੋ ਜਾਂਦੀ ਹੈ ਔਰ ਇਹ ਟਾਈਮ ਦਾ ਪਤਾ ਨਹੀਂ ਲੱਗਦਾ ਫਿਰ ਕਿੱਥੇ ਚਲਾ ਗਿਆ ਜੀ ਜੀ ਤੇ ਜੀ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਸਿੰਘ ਨੇ ਇਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਸੇਵਾ ਕੀਤੀ ਜਾਂਦੀ ਹੈ ਤਾਂ ਇੱਕ ਇਸ ਫੈਕਟਰੀ ਨੂੰ ਪਾਰਕਿੰਗ ਦਾ ਰੂਪ ਦੇ ਕੇ ਇੱਥੇ ਜਿੰਨੀਆਂ ਸੰਗਤਾਂ ਜਿਹੜੀਆਂ ਬਾਹਰੋਂ ਆਉਂਦੀਆਂ ਨੇ ਤਾਂ ਉਹਨਾਂ ਦੀਆਂ ਗੱਡੀਆਂ ਪਾਰਕ ਕਰਾ ਕੇ ਇੱਥੇ ਉਹਨਾਂ ਦੀ ਕਿਤਨਾ ਕਿਹੜੀ ਸੇਵਾ ਵੀ ਕੀਤੀ ਨਾਲ ਦੀ ਨਾਲ ਲੰਗਰ ਦੀ ਚਾਹ ਦੀ ਜਿਹੜੀ ਸੇਵਾ ਉਹਨਾਂ ਵੱਲੋਂ ਨਿਭਾਈ ਜਾਂਦੀ ਹੈ ਤਾਂ ਇੱਕ ਸਪੈਸ਼ਲ ਤੌਰ ਦੇ ਉੱਤੇ ਜਿਹੜੇ ਕਿ ਬਜ਼ੁਰਗ ਨੇ ਜਾਂ ਲੇਡੀਜ਼ ਨੇ ਉਹਨਾਂ ਵੱਲੋਂ ਜਿਹੜਾ ਇੱਥੇ ਗੱਡੀ ਪਾਰਕ ਕਰਕੇ ਜੋ ਸ਼ਿਦਾ ਸਾਹਿਬ ਤੱਕ ਜਾਣਾ ਹੁੰਦਾ ਤਾਂ ਈ ਰਿਕਸ਼ਾ ਦੀ ਵੀ ਸੇਵਾ ਜਿਵੇਂ ਇਹਨਾਂ ਵੱਲੋਂ ਫਰੀਦ ਦੇ ਵਿੱਚ ਨਿਭਾਈ ਜਾ ਰਹੀ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ 160 ਜਗਵਾਨੀ ਟੀਵੀ ਸ਼੍ਰੀ ਰਮ ਸਸਾਈ